ਤੇ ਪੁਲਿਸ ਜਿਹੜੀ ਆ ਲਗਾਤਾਰ ਦੇਖ ਸਕਦੇ ਹੋ, ਪੁਲਿਸ ਬਲ ਵੀ ਜਿਹੜਾ ਯੂਜ਼ ਕੀਤਾ ਜਾ ਰਿਹਾ।
ਵੀ ਸਰਕਾਰ ਚਾਹੁੰਦੀ ਹੈ ਪੰਜਾਬ ਦੇ ਲੋਕ ਕੈਂਸਰ ਨਾਲ ਮਰ ਜਾਣ, ਇਹ ਸੁਨੇਹਾ ਦੇ ਰਹੀ ਹੈ ਸਰ। ਇੱਕ ਲੇਟੈਸਟ ਸਟੱਡੀ ਆਈ ਹੈ ਜਿਹਦੇ ਮੁਤਾਬਕ 2028 ਚ ਪੰਜਾਬ ਟੋਟਲ ਕੈਂਸਰਸ ਹੋ ਜਾਏਗਾ, ਹਰ ਘਰ 'ਚ ਕੈਂਸਰ ਦਾ ਮਰੀਜ਼ ਹੋਏਗਾ। ਆਹ ਜਿਹੜਾ ਇੱਥੇ ਬੁੱਢਾ ਨਾਲਾ ਹੈ, ਇਹਦਾ ਇੱਕ ਵੱਡਾ ਹਿੱਸਾ ਹੈ, ਪੰਜਾਬ ਦੇ ਵੱਡੇ ਹਿੱਸੇ ਨੂੰ ਕੈਂਸਰਸ ਕਰਨ। ਇੱਥੇ ਠੀਕ ਤਰ੍ਹਾਂ ਜਿਹੜੇ ਐਸਟੀਪੀ ਦੇ ਪੈਸੇ ਵੀ ਆਏ, ਉਹ ਵੀ ਖਾ ਪੀ ਗਏ, ਠੀਕ ਲੱਗੇ ਨਹੀਂ ਐਸਟੀਪੀ।
ਸਾਡੇ ਅਫਸਰਾਂ ਨੇ ਪੱਗ ਲਾਹ ਦੀ ਮੇਰੀ, ਅਸੀਂ ਅੱਗੇ ਵਧਾਂਗੇ।
ਵੀ ਸਰਕਾਰ ਚਾਹੁੰਦੀ ਹੈ ਪੰਜਾਬ ਦੇ ਲੋਕ ਕੈਂਸਰ ਨਾਲ ਮਰ ਜਾਣ, ਇਹ ਸੁਨੇਹਾ ਦੇ ਰਹੀ ਹੈ ਸਰ।
ਕੀ ਮੋਰਚਾ ਲੱਗੇਗਾ ਸਰ?
ਨਹੀਂ, ਇਹ ਤਾਂ ਸਾਰੇ ਬੈਠ ਕੇ ਫੈਸਲਾ ਕਰਾਂਗੇ।
ਤੁਸੀਂ ਅੱਜ ਉੱਥੇ ਸਮਰਥਨ ਦੇਣ ਆਏ ਸੀਗੇ?
ਜਿਵੇਂ ਇਸ ਤਰ੍ਹਾਂ ਪੱਕਾ ਮੋਰਚਾ ਲੱਗਣਾ ਚਾਹੀਦਾ, ਜਿਵੇਂ ਕਿਸਾਨੀ ਧਰਨੇ ਵੇਲੇ ਲੱਗਿਆ ਸੀ।
ਨਹੀਂ, ਅਸੀਂ ਸਾਰੇ ਵਰਕਰ ਸਾਡੇ ਆ ਰਹੇ ਨੇ ਸਾਰੇ, ਪਹਿਲੇ ਹੀ ਅਸੀਂ ਨਾਲ ਆਏ ਇਹਨਾਂ ਦੇ।
ਤੁਹਾਨੂੰ ਕੀ ਲੱਗਦਾ ਸਰ ਕਿ ਇਹ ਪ੍ਰੋਟੈਸਟ ਕਰਨ ਦਾ ਇੱਕਮਾਤਰ ਤਰੀਕਾ?
ਬੜਾ ਮੈਂ ਬੜਾ ਸਪਸ਼ਟ ਹਾਂ ਵੀ ਪਹਿਲਾਂ ਹੀ ਇੱਕ ਰਿਪੋਰਟ ਆ ਚੁੱਕੀ ਹੈ ਵੀ ਪੰਜਾਬ ਕੈਂਸਰ ਸਟੇਟ ਬਣ ਗਈ। ਸਰਕਾਰ ਮੈਸੇਜ ਦੇਣਾ ਚਾਹੁੰਦੀ ਹੈ ਵੀ ਲੋਕ ਪੰਜਾਬ ਦੇ ਕੈਂਸਰ ਹੋ ਕੇ ਮਰ।
ਸਰ, ਨੌਜਵਾਨਾਂ ਨੂੰ ਲਗਾਤਾਰ ਜਿਹੜੇ ਗ੍ਰਿਫਤਾਰ ਕੀਤਾ ਜਾ ਰਿਹਾ, ਉਸ ਦੇ ਸੰਬੰਧ ਦੇ ਵਿੱਚ ਕੋਈ ਪ੍ਰੈਸ਼ਰ ਬਣਾਇਆ ਜਾਏਗਾ ਸਰਕਾਰ ਦੇ ਉੱਪਰ?
ਸਰ, ਕਈ 30 ਤੋਂ 35 ਲੋਕ
ਉਹ ਫੈਸਲਾ ਕਰਕੇ ਸਾਰਾ ਕੁਝ ਉਹ ਕਰੇ। ਸਰਕਾਰ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ।
ਕਿਸਾਨ ਜਥੇਬੰਦੀਆਂ ਦਾ ਇਹਨਾਂ ਦਾ ਸਮਰਥਨ ਹੈਗਾ ਸਰ?
ਸਰਕਾਰ
ਕਿਸਾਨ ਜਥੇ ਸੇ ਸਰ, ਕਿਸਾਨ ਜਥੇਬੰਦੀਆਂ ਦਾ ਸਮਰਥਨ ਹੈਗਾ?
ਹੈਗਾ ਜੀ, ਹੈਗਾ, ਹੈਗਾ, ਕੋਈ ਨਹੀਂ, ਬਿਲਕੁਲ
ਠੀਕ ਹੈ, ਧੰਨਵਾਦ ਤੁਹਾਡਾ, ਧੰਨਵਾਦ। ਡਿਟੇਨ ਲਗਾ ਆਮ ਲੋਕਾਂ ਨੂੰ ਵੀ ਦੇਖਿਆ ਜਾ ਰਿਹਾ, ਡਿਟੇਨ ਕੀਤਾ ਜਾ ਰਿਹਾ।
ਪਤਾ ਜੀ ਇਹੀ ਕੁਝ ਹੋਣਾ ਸੀ। ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ, ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ ਔਰ ਸਰਕਾਰ ਚਾਹੁੰਦੀ ਹੈ ਵੀ ਪੰਜਾਬ ਦੇ ਲੋਕ ਕੈਂਸਰ ਨਾਲ ਮਰ ਜਾਣ।
ਮਾੜੀ ਗੱਲ ਹੈ ਜੀ। ਪੁਲਿਸ ਪ੍ਰਸ਼ਾਸਨ ਇਮਾਨਦਾਰੀ ਨਾਲ ਕੰਮ ਕਰ ਰਿਹਾ?
ਪੁਲਿਸ, ਮੈਂ ਪੁਲਿਸ ਤੇ ਕਿਉਂ ਕਮੈਂਟ ਕਰਾਂ ਜੀ? ਉਹ ਤਾਂ ਸਰਕਾਰ ਹੈ, ਸਰਕਾਰ ਦੇ ਕਹੇ ਤੇ ਕੰਮ ਕਰਦੇ, ਸਾਡੇ ਕਹਿਣ ਤੇ ਥੋੜ੍ਹਾ ਕੰਮ ਕਰਦੇ ਹੋ।
ਗੱਲ ਇਹ ਆਂਦੀ ਹੈ, ਭਗਵੰਤ ਮਾਨ ਸੀਐਮ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਉਹ ਆਪ ਇਸ ਮਸਲੇ ਤੇ ਬੜੇ ਗਰਮ ਰਹੇ ਨੇ। ਉਹ ਤੇਜਾ ਰਹੇਲਾ ਪਿੰਡ ਦੀ ਗੱਲ ਕਰਦੇ ਰਹੇ ਨੇ, ਉਹ ਲੁਧਿਆਣੇ ਦੀ ਗੱਲ ਕਰਦੇ ਰਹੇ ਆ, ਪਰ ਅੱਜ ਜਦੋਂ ਮੋਰਚੇ ਦੀ ਗੱਲ ਸੀ ਤਾਂ ਅੱਜ ਦੇਖ ਰਹੇ ਆ ਵੀ ਆਮ ਲੋਕੀ ਵੀ ਨਿਕਲਦੇ ਆ, ਉਹਨਾਂ ਨੂੰ ਵੀ ਲਗਾਤਾਰ ਉਹਨਾਂ ਨੂੰ ਵੀ ਡਿਟੇਨ ਕੀਤਾ ਜਾ ਰਿਹਾ, ਮੋਰਚੇ ਵਾਲਿਆਂ ਨੂੰ।
ਮੈਂ ਬੜੀ ਸਿੱਧੀ ਸਪਸ਼ਟ ਸ਼ਬਦਾਂ 'ਚ ਗੱਲ ਕੀਤੀ ਹੈ ਵੀ ਅੱਜ ਦੇ ਹਾਲਾਤ ਨੇ ਸਾਬਤ ਕਰਤਾ ਵੀ ਪੰਜਾਬ ਸਰਕਾਰ ਚਾਹੁੰਦੀ ਹੈ ਕੈਂਸਰ ਨਾਲ ਲੋਕ ਮਰ ਜਾਣ। ਔਰ ਪੰਜਾਬ ਦੇ ਪਾਰਲੀਮੈਂਟ ਜਿਹੜੀ ਲੇਟੈਸਟ ਰਿਪੋਰਟ, ਇੱਕ ਸਟੱਡੀ ਪੇਸ਼ ਹੋਈ ਹੈ ਜਿਹਦੇ ਮੁਤਾਬਕ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦਾ ਪਾਣੀ ਕੈਂਸਰਸ ਹੋ ਗਿਆ ਤੇ ਇੱਥੇ ਲੁਧਿਆਣਾ ਉਹਦੇ ਵਿੱਚ ਇੱਕ ਵੱਡਾ ਹਿੱਸਾ ਪਾ ਰਿਹਾ, ਜਿਹੜਾ ਇਹ ਬੁੱਢਾ ਨਾਲਾ ਹੈ, ਇਹਦਾ ਵੱਡਾ ਹਿੱਸਾ ਹੈ।
ਸਰ, ਪ੍ਰਵਾਸੀਆਂ ਦੇ 1 ਲੱਖ ਦੇ ਇਕੱਠ ਦੀ ਗੱਲ ਜਿਹੜੀ ਹੈ ਕੁਝ ਲੋਕਾਂ ਦੇ ਵੱਲੋਂ ਕਹੀ ਗਈ ਸੀ, ਪ੍ਰੈਸ ਕਾਨਫਰੰਸ ਕੀਤੀ ਗਈ ਸੀ।
ਉਹ ਇਹ ਕਰੀ ਜਾਣ, ਇਹਦਾ ਮਤਲਬ ਪੰਜਾਬ ਨੂੰ ਮਾਰਦੀ ਹੈ ਜੇ ਉਹ ਇਦਾਂ ਦੀਆਂ ਗੱਲਾਂ ਕਰਦੇ ਨੇ।
ਰਾਜੇਵਾਲ ਸਾਹਿਬ, ਮੇਨ ਰਾਜੇਵਾਲ ਸਾਹਿਬ, ਮੇਨ
ਕਹਿੰਦੇ ਅਸੀਂ 75 ਕਰੋੜ ਟੈਕਸ ਦਿੰਦੇ ਆ, ਫੈਕਟਰੀ ਵਾਲੇ ਕਹਿੰਦੇ।
ਕਹਿੰਦੇ ਜੀ ਅਸੀਂ ਵੀ ਟੈਕਸ ਭਰਦੇ ਹਾਂ, ਕਹਿੰਦੇ ਤਾਂ ਗੁੰਡੇ ਲੋਕ ਨੇ ਜਿਹੜੇ ਕਰ ਰਹੇ ਨੇ।
ਕਸੂਰਵਾਰ
ਨਹੀਂ,
ਤਾਂ ਹੁਣ ਦੇਖ ਸਕਦੇ ਹੋ ਬਲਬੀਰ ਸਿੰਘ ਰਾਜੇਵਾਲ।
ਸਾਰੇ ਇਕੱਠੇ ਬੋਲਦੇ, ਪਤਾ ਕਿਸੇ ਦਾ ਨਹੀਂ ਲੱਗਦਾ ਵੀ ਕੀ ਕਹਿੰਦਾ। ਮੇਰਾ ਜਵਾਬ ਉਹੀ ਹੈ ਬੜਾ ਸਪਸ਼ਟ ਇੱਕ ਲੇਟੈਸਟ ਸਟੱਡੀ ਆਈ ਹੈ ਜਿਹਦੇ ਮੁਤਾਬਕ 2028 ਚ ਪੰਜਾਬ ਟੋਟਲ ਕੈਂਸਰਸ ਹੋ ਜਾਏਗਾ, ਹਰ ਘਰ 'ਚ ਕੈਂਸਰ ਦਾ ਮਰੀਜ਼ ਹੋਏਗਾ। ਆਹ ਜਿਹੜਾ ਇੱਥੇ ਬੁੱਢਾ ਨਾਲਾ ਹੈ, ਇਹਦਾ ਇੱਕ ਵੱਡਾ ਹਿੱਸਾ ਹੈ ਪੰਜਾਬ ਦੇ ਵੱਡੇ ਹਿੱਸੇ ਨੂੰ ਕੈਂਸਰਸ ਕਰਨ ਵਿੱਚ। ਤੋ ਇਹ ਪੰਜਾਬ ਸਰਕਾਰ ਬੜਾ ਕਲੀਅਰ ਮੈਸੇਜ ਦੇ ਰਹੀ ਹੈ ਵੀ ਸਰਕਾਰ ਨੂੰ ਲੋਕਾਂ ਨੂੰ ਕੈਂਸਰ ਤੋਂ ਨਾਲ ਮਾਰਨ ਤੋਂ ਇਲਾਵਾ ਉਹਦੇ ਕੋਲ ਹੋਰ ਕੋਈ ਰਸਤਾ ਨਹੀਂ।
ਸੋ ਦੇਖ ਸਕਦੇ ਹੋ ਬਲਬੀਰ ਸਿੰਘ ਰਾਜੇਵਾਲ ਜਿਹੜੇ ਨੇ ਪਹੁੰਚੇ ਨੇ, ਤਾਂ ਉਹਨਾਂ ਵੀ ਤੇ ਆ ਪਿੱਛੇ ਨਿਹੰਗ ਸਿੰਘ ਜਥੇਬੰਦੀਆਂ ਵੀ ਜਿਹੜੀਆਂ ਨੇ ਉਹ ਤਾਂ ਬਲਬੀਰ ਸਿੰਘ ਰਾਜੇਵਾਲ ਨੂੰ ਬਲਬੀਰ ਸਿੰਘ ਰਾਜੇਵਾਲ ਕੋਲ ਦੇਖ ਸਕਦੇ ਹੋ ਵੀ ਪੁਲਿਸ ਕਰਮੀ ਵੀ ਜਿਹੜੇ ਆ ਪਹੁੰਚੇ ਨੇ। ਇਸ ਸਮੇਂ ਤਸਵੀਰ ਤੁਹਾਡੇ ਨਾਲ ਮੈਂ ਕੈਮਰਾ ਪਰਸਨ ਸਾਥੀ ਸਾਂਝੀ ਕਰ ਰਿਹਾ। ਤਸਵੀਰ ਦੇਖ ਸਕਦੇ ਹੋ ਵੀ ਬਲਬੀਰ ਸਿੰਘ ਰਾਜੇਵਾਲ ਨੇ ਗੱਲ ਕਹੀ ਆ ਵੀ ਇੱਥੇ ਮੋਰਚਾ ਜਿਹੜਾ ਲੱਗੇਗਾ ਤੇ ਕਿਸਾਨ ਜਥੇਬੰਦੀਆਂ ਵੱਲੋਂ ਪੂਰਾ ਜਿਹੜਾ ਹੈ ਉਹ ਸਾਥ ਦਿੱਤਾ ਜਾਵੇਗਾ। ਤਾਂ ਹੁਣ ਤਸਵੀਰ ਤੁਹਾਡੇ ਮੂਹਰੇ ਆ ਤੇ ਹੁਣ
ਬੜਾ ਸਿੱਧਾ ਮੈਸੇਜ ਹੈ, ਉਹ ਸਰਕਾਰ ਚਾਹੁੰਦੀ ਹੈ ਲੋਕ ਮਰ ਜਾਣ।
ਰਾਜੇਵਾਲ ਸਾਹਿਬ, ਇਹਦੇ ਪਿੱਛੇ ਸਰ, ਇਹਦੇ ਪਿੱਛੇ ਇਸ ਪਾਣੀ ਨੂੰ ਗੰਦਲਾ ਕਰਨ ਦੇ ਪਿੱਛੇ ਕਾਰਨ ਕਿਸ ਦਾ ਮੰਨਦੇ ਹੋ? ਕਿਸ ਦਾ ਕਸੂਰ ਹੈ? ਬੇਸਿਕ ਕਸੂਰ ਕਿਹਦਾ ਹੈ? ਕੌਣ ਗੰਦਾ ਕਰਨ ਕੌਣ ਕਰ ਰਿਹਾ ਹੈ?
ਬੇਸਿਕਲੀ ਸਰਕਾਰ ਦਾ ਕਸੂਰ ਹੈ, ਉਹਨਾਂ ਨੇ ਜਿਨ੍ਹਾਂ ਨੇ ਇੱਥੇ ਠੀਕ ਤਰ੍ਹਾਂ ਜਿਹੜੇ ਐਸਟੀਪੀ ਦੇ ਪੈਸੇ ਵੀ ਆਏ ਉਹ ਵੀ ਖਾ ਪੀ ਗਏ, ਠੀਕ ਲੱਗੇ ਨਹੀਂ ਐਸਟੀਪੀ। ਤੇ ਸਰਕਾਰ ਦੀ ਡਿਊਟੀ ਹੁੰਦੀ ਹੈ ਜੇ ਕਿਤੇ ਪਾਣੀ ਨਿਕਲਦਾ ਉਹਨੂੰ ਸਾਫ਼ ਪਾਣੀ ਲੋਕਾਂ ਨੂੰ ਪ੍ਰੋਵਾਈਡ ਕਰ।
ਇੰਡਸਟਰੀ ਕਹਿ ਰਹੀ ਹੈ ਕਿ ਜੇ ਅਗਰ ਉਹ ਕਹਿ ਰਹੇ ਨੇ ਕਿ ਅਸੀਂ ਕਿੱਥੇ ਜਾਈਏ, ਜੇ ਅਗਰ ਪਾਣੀ ਅਸੀਂ ਆਪਣਾ ਪਾਣੀ
ਡਾਈਂਗ ਇੰਡਸਟਰੀ ਵਾਲੇ ਨੇ ਉਹ ਕਹਿ
ਨਹੀਂ, ਉਹ ਦੇਖੋ ਬੜਾ ਕਲੀਅਰ ਹੈ, ਜਦੋਂ ਕੋਈ ਪ੍ਰੋਜੈਕਟ ਕਲੀਅਰ ਹੁੰਦਾ ਹੈ ਸਭ ਤੋਂ ਪਹਿਲਾਂ ਉਹਨੂੰ ਟਰੀਟਮੈਂਟ ਪਲਾਂਟ ਲਾਉਣ ਵਾਸਤੇ ਉਹਦਾ ਪਾਰਟ ਇੱਕ ਪਾਰਟ ਹੁੰਦਾ ਇੰਡਸਟਰੀ ਦਾ, ਤੇ ਉਹ ਆਪਣਾ ਟਰੀਟਮੈਂਟ ਕਰਕੇ ਸੁੱਟਣ ਪਾਣੀ, ਕਿਸੇ ਨੂੰ ਕੀ ਇਤਰਾਜ਼ ਹੈ?
ਕਿੱਥੇ ਛੱਡਾਂਗੇ?
ਸਰ, ਡਾਈਂਗ ਇੰਡਸਟਰੀ ਵਾਲੇ ਕਹਿ ਰਹੇ ਨੇ ਕਿ ਉਹ ਆਪਣੇ ਪ੍ਰਾਈਵੇਟ ਪੈਸੇ ਤੋਂ ਉਹਨਾਂ ਨੇ ਐਸਟੀਪੀ ਲਾਇਆ ਹੋਇਆ ਤੇ ਪਾਣੀ ਜਿਹੜਾ ਟਰੀਟ ਕਰਕੇ ਜਿਹੜੇ ਮਾਨਕ ਤੈਅ ਕੀਤੇ ਗਏ ਨੇ ਉਹਨਾਂ ਮਾਨਕਾਂ ਦੇ ਥਰੂ ਉਹ ਪਾਣੀ ਟਰੀਟ ਕਰਕੇ ਪਾ ਰਹੇ ਨੇ। ਕਹਿੰਦੇ ਬੁੱਢੇ ਨਾਲੇ ਨੂੰ ਗੰਦਾ ਕਰਨ 'ਚ ਸਾਡਾ ਕੋਈ ਹੱਥ ਨਹੀਂ।
ਇਹ ਉਹਨਾਂ ਦਾ ਕਲੇਮ ਹੈ।
ਜੀ।
ਬੁੱਢਾ ਨਾਲਾ ਆਪਣੇ ਆਪ ਬੋਲਦਾ ਹੈ ਵੀ ਉਹ ਜਿਹੜਾ ਪਾਣੀ ਉੱਥੇ ਕਾਲਾ ਜਾਂਦਾ ਹੈ, ਬੜਾ ਸਪਸ਼ਟ ਬੋਲਦਾ ਵੀ ਕਿਸੇ ਨੇ ਤਾਂ ਪਾਣੀ ਪੋਲੂਟ ਕੀਤਾ ਹੈ। ਤੇ ਮੇਨਲੀ ਇੱਥੇ ਜਿਹੜੀ ਹੈ ਇੱਕ ਡਾਈਂਗ ਇੰਡਸਟਰੀ ਹੈ, ਇੱਥੇ ਬਾਕੀ ਇੰਡਸਟਰੀ ਹੈ, ਲੋਕਲ ਜਿਹੜਾ ਲੋਕਾਂ ਦੀ ਪਾਣੀ ਦੀ ਕੰਜ਼ੰਪਸ਼ਨ ਹੈ ਬਹੁਤ ਸਾਰੇ।
ਤਾਂ ਹੁਣ ਦੇਖ ਸਕਦੇ ਹੋ ਵੀ ਇੱਥੇ ਨਿਹੰਗ ਸਿੰਘ ਜਥੇਬੰਦੀਆਂ ਵੀ ਜਿਹੜੀਆਂ ਪਹੁੰਚੀਆਂ ਸਨ, ਤਾਂ ਉਹਨਾਂ ਨੂੰ ਵੀ ਜਿਹੜਾ ਡਿਟੇਨ ਕੀਤਾ ਜਾ ਰਿਹਾ। ਤਸਵੀਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਬਲਬੀਰ ਸਿੰਘ ਰਾਜੇਵਾਲ ਵੀ ਪਹੁੰਚਿਆ ਤੇ ਨਿਹੰਗ ਸਿੰਘ ਜਥੇਬੰਦੀਆਂ ਵੀ ਜਿਹੜੀਆਂ ਇੱਥੇ ਪਹੁੰਚੀਆਂ ਸਨ, ਹਿਰਾਸਤ ਦੇ ਵਿੱਚ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ।
ਕਰ ਰਹੀ ਹੈ ਪੰਜਾਬ ਪੁਲਿਸ। ਤੁਸੀਂ ਦੇਖ ਰਹੇ ਹੋ ਕਿਵੇਂ ਪੰਜਾਬ ਪੁਲਿਸ ਧੱਕਾ ਕਰ ਰਹੀ ਸੀ। ਲੱਖੇ ਸਿਧਾਣੇ ਨੇ ਅੱਜ ਉਰੇ ਕਾਲ ਦਿੱਤੀ ਸੀ, ਇਹ ਜਮਾ ਧੱਕਾ ਕਰ ਰਹੀ ਆ। ਮੈਂ ਇਹਨੂੰ ਕਹਿਣਾ ਚਾਹੁੰਦਾ ਪੰਜਾਬ ਪੁਲਿਸ ਨੂੰ, ਇਹ ਸ਼ਰੇਆਮ ਧੱਕਾ ਕਰ ਰਹੀ ਆ। ਅਸੀਂ ਬੰਦ ਲਾ ਕੇ।
ਦੇਖ ਸਕਦੇ ਹੋ ਤਸਵੀਰਾਂ, ਕੈਮਰਾ ਪਰਸਨ ਨੂੰ ਕਹਾਂਗਾ ਤਸਵੀਰ ਜਿਹੜੀ ਆ ਜ਼ਰੂਰ ਸਾਂਝੀ ਕੀਤੀ ਜਾਵੇ। ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਸ਼ੀਲਡ ਬਣਾ ਕੇ ਪ੍ਰੋਪਰਲੀ ਆ ਤਸਵੀਰ ਦਿਖਾਓ ਪ੍ਰੋਪਰਲੀ, ਪੁਲਿਸ ਵੱਲੋਂ ਸ਼ੀਲਡ ਬਣਾ ਕੇ ਇੱਥੇ ਜਿਹੜਾ ਹੈ ਡਿਟੇਨ ਕੀਤਾ ਗਿਆ। ਆਮ ਬੰਦਿਆਂ ਨੂੰ ਤਾਂ ਕੀਤਾ ਹੀ ਗਿਆ, ਉੱਥੇ ਨਿਹੰਗ ਸਿੰਘ ਜਥੇਬੰਦੀਆਂ ਤੋਂ ਜਿਹੜੇ ਲੋਕ ਆਏ ਸਨ ਉਹਨਾਂ ਨੂੰ ਵੀ ਜਿਹੜਾ ਡਿਟੇਨ ਉਹ ਕੀਤਾ ਜਾ ਰਿਹਾ। ਤਸਵੀਰ ਇਸ ਸਮੇਂ ਲਗਾਤਾਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਇਹ ਦੇਖ ਸਕਦੇ ਹੋ, ਇਹ ਉਹ ਦੇਖ ਸਕਦੇ ਹੋ ਅੰਦਰ ਤੋਂ ਤਸਵੀਰ ਦਿਖਾਓ ਇੱਕ ਵਾਰੀ। ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਵੀ ਕਿੱਦਾਂ ਜਿਹੜੇ ਜਥੇਬੰਦੀਆਂ ਇੱਥੇ ਆਈਆਂ ਸਨ, ਉਹਨਾਂ ਨੂੰ ਜਿਹੜਾ ਹੈ ਡਿਟੇਨ ਕੀਤਾ ਗਿਆ ਤੇ ਹੁਣ ਕਿਹਾ ਗਿਆ ਸੀਗਾ ਵੀ ਇਹ ਮੋਰਚੇ ਦਾ ਹਿੱਸਾ ਲੈਣ ਆਈਆਂ ਸੀ। ਤੇ ਬਲਬੀਰ ਸਿੰਘ ਰਾਜੇਵਾਲ ਵੀ ਜਿਹੜੇ ਨੇ, ਉਹਨਾਂ ਨਾਲ ਵੀ ਇੱਕ ਵਾਰੀ ਗੱਲਬਾਤ।
ਇੰਡਸਟਰੀ ਕਹਿ ਰਹੀ ਹੈ ਅਸੀਂ ਕੋਈ ਜ਼ਿੰਮੇਵਾਰ ਨਹੀਂ, ਅਗਰ ਕੋਈ ਜੇਲ੍ਹ 'ਚ ਕੋਈ ਪਾਣੀ ਸੁੱਟਦਾ ਹੋਵੇ ਤੇ ਕਾਰਵਾਈ ਕੀਤੀ ਜਾਵੇ, ਸਖਤ ਕਾਰਵਾਈ ਕੀਤੀ ਜਾਵੇ।
ਨਹੀਂ ਕੀਤੀ ਸਰ, ਕੌਣ ਕਰੇਗਾ?
ਪਰ ਉਹ ਕਹਿੰਦੇ ਸਾਡੇ ਖਿਲਾਫ।
ਕੌਣ ਕਰੇਗਾ? ਸਰਕਾਰ ਕਰੇਗੀ ਨਾ। ਫਿਰ ਸਰਕਾਰ ਨੇ ਨਹੀਂ ਕੀਤੀ, ਸਰਕਾਰ ਦੋਸ਼ੀ ਹੈ।
ਪਰ ਅੱਜ ਉਹ ਇੰਡਸਟਰੀ ਵਾਲੇ ਵੀ ਇਕੱਠੇ ਹੋ ਰਹੇ ਨੇ, ਉਹੀ ਗੱਲ ਕਹਿ ਰਹੇ ਨੇ ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ।
ਇੱਦਾਂ ਸਾਡਾ ਪਰਸਨਲੀ ਕਿਸੇ ਨਾਲ ਵਿਰੋਧ ਨਹੀਂ, ਅਸੀਂ ਸਾਫ਼ ਪਾਣੀ ਚਾਹੁੰਦੇ ਹਾਂ। ਲੇਟੈਸਟ ਸਟੱਡੀਜ਼ ਇੱਕ ਹੈ।
ਤਾਂ ਇੱਥੇ ਦੇਖ ਸਕਦੇ ਹੋ ਮਾਹੌਲ ਦੇ ਵਿੱਚ ਤਲਖੀ ਵੀ ਜਿਹੜੀ ਆ ਉਹ ਵਧੀ ਆ।
ਧੱਕਾ ਕਰ ਰਹੀ ਆ, ਸ਼ਰੇਆਮ ਆਪਾਂ ਕਲਾੜੀਆਂ ਕਿਵੇਂ ਹੋ ਗਿਆ, ਕਿੱਥੇ ਹੋ ਗਿਆ? ਨਹੀਂ ਨਹੀਂ, ਛੱਡੋ, ਅਸੀਂ ਤਾਂ ਚੱਲਦੇ ਨਹੀਂ, ਅਸੀਂ ਤਾਂ ਮਾਫੀ ਜਾਂਦੇ। ਪੰਜਾਬ ਸਰਕਾਰ ਮੁਰਦਾਬਾਦ।
ਪੁਲਿਸ ਜਿਹੜਾ ਹੈ ਦੇਖ ਸਕਦੇ ਹੋ ਵੀ ਪੁਲਿਸ ਬਲ ਵੀ ਜਿਹੜਾ ਲਗਾਤਾਰ ਵਰਤਿਆ ਜਾ ਰਿਹਾ। ਤੇ ਹੁਣ ਦੇਖ ਸਕਦੇ ਹੋ ਤਸਵੀਰਾਂ ਵੀ ਬਲ ਦੇ ਨਾਲ ਇੱਥੋਂ ਤਸਵੀਰ ਦਿਖਾਈ ਜਾਵੇ। ਕੈਮਰਾ ਪਰਸਨ ਅਮਿਤ ਨੂੰ ਕਹਾਂਗਾ ਤਸਵੀਰ ਜਿਹੜੀ ਆ ਉਹ ਦਿਖਾਈ ਜਾਵੇ ਵੀ ਕਿਸ ਹਿਸਾਬ ਨਾਲ ਨਿਹੰਗ ਸਿੰਘ ਜਿਹੜਾ ਲਗਾਤਾਰ ਕਹਿ ਰਹੇ ਆ ਵੀ ਦਸਤਾਰ ਨੂੰ ਉਹਨਾਂ ਦੀ ਹੱਥ ਵੱਜਿਆ, ਲਗਾਤਾਰ ਇਹ ਗੱਲ ਕਹਿ ਰਹੇ ਆ। ਤਾਂ ਹੁਣ ਦੇਖਦੇ ਆ ਪੁਲਿਸ ਕੀ, ਲਗਾਤਾਰ ਦੇਖ ਸਕਦੇ ਹੋ ਵੀ ਡਿਟੇਨ ਜਿਹੜਾ ਹੈ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਇੱਥੇ ਨਿਹੰਗ ਸਿੰਘ ਜਥੇਬੰਦੀਆਂ ਵੀ ਜਿਹੜੀਆਂ ਉਹ ਵੀ ਅੜਦੀਆਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ ਅਤੇ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਵੀ ਸਾਡੀ ਦਸਤਾਰ ਨੂੰ ਵੀ ਜਿਹੜਾ ਹੈ ਉਹ ਹੱਥ ਪਿਆ।
ਸਾਡੇ ਚੱਲ ਮੇਰੇ
ਵੀ ਨਿਹੰਗ ਸਿੰਘ ਜਥੇਬੰਦੀਆਂ ਤੋਂ ਜਿਹੜੇ ਨਿਹੰਗ ਸਿੰਘ ਆਏ ਸਨ ਉਹ ਬਾਹਰ ਆ ਚੁੱਕੇ ਹੋਏ ਨੇ, ਬਾਹਰ ਆ ਚੁੱਕੇ ਆ। ਤਸਵੀਰ ਤੁਹਾਡੇ ਨਾਲ ਦਿਖਾਉਂਦੇ ਆ ਵੀ
ਪੱਗ ਲਾ ਦੀ, ਸਾਡੇ ਅਫਸਰਾਂ ਨੇ ਪੱਗ ਲਾ ਦੀ ਮੇਰੀ। ਅਸੀਂ ਅੱਗੇ ਵਧਾਂਗੇ।
ਅੱਗੇ ਤੁਸੀਂ ਕਿੱਧਰ ਵਧੋਗੇ?
ਅੱਗੇ ਕਿਤੇ ਵਧੋਗੇ ਤੇ ਕਿਹਾ ਜਾ ਰਿਹਾ ਨਿਹੰਗਾਂ ਵੱਲੋਂ ਵੀ ਅਸੀਂ ਅੱਗੇ ਵਧਾਂਗੇ, ਸਾਡੀ ਦਸਤਾਰ ਜਿਹੜੀ ਆ।
ਬਹੁਤ ਜ਼ਿਆਦਾ ਧੱਕਾ ਕਰ ਭਾਈ, ਸਾਨੂੰ ਰੇਫਰਗਾਰੀ ਕਰਦੇ ਸੀ, ਬਹੁਤ ਧੱਕਾ ਕਰ।
ਹੋਇਆ ਕੀ? ਤੁਸੀਂ ਕਿੱਥੇ ਆਏ? ਕੀ ਹੋਇਆ?
ਆ ਦੇਖੋ ਦਮਾਲਾ, ਦੇਖੋ ਮੇਰਾ ਭਾਈ।
ਉੱਠ ਨਾ ਲਾ ਵੀਡੀਓ ਵਿੱਚ ਪਤਾ ਲੱਗੇ।
ਬਾਈ ਜੀ, ਤੁਸੀਂ
ਆ ਦੇਖੋ।
ਨਹੀਂ ਨਹੀਂ,
ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਜਾ ਰਿਹਾ ਇੱਥੇ।
ਹੋਇਆ ਕੀ ਸੀਗਾ? ਤੁਸੀਂ ਹੋਇਆ ਕੀ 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 ਹੋਇਆ?
ਉਹਨੇ ਸਾਡੀ ਰੇਖਗਾਰੀ ਕਰਦੇ ਸੀ, ਇਹਨਾਂ ਨੇ ਧੱਕਾ ਮੁੱਕੀ ਮਾਰੀ, ਬੁੱਢੇ ਆਸਰਿਆਂ ਨੇ ਪੱਗ ਲਾਈ ਸਾਡੀ। ਅਸੀਂ ਚੜ੍ਹ ਵੀ ਜਾਂਦੇ ਗੱਡੀ ਵਿੱਚ, ਅਸੀਂ ਹੁਣ ਗੱਡੀ ਵਿੱਚ ਜਾਂਦੇ ਸੀ। ਪਹਿਲਾਂ ਅਸੀਂ ਸ਼ਾਂਤੀ ਵਿੱਚ ਸੀ, ਅਸੀਂ ਹੁਣ ਵੀ ਸ਼ਾਂਤੀ ਵੇਲਾ।
ਤੁਹਾਡੀ ਗ੍ਰਿਫਤਾਰੀ ਪੈ ਚੁੱਕੀ ਸੀ, ਤੁਸੀਂ ਪ੍ਰਸ਼ਾਸਨ ਨੇ ਫੜਿਆ ਗਿਆ ਸੀ, ਤੁਸੀਂ ਬੱਸ ਤੋਂ ਉਤਰ ਆਏ ਹੋ।
ਸਾਡੀ ਰੇਖਗਾਰੀ ਪੈ ਗਈ ਸੀ, ਸਾਡੀ ਪੱਗ ਲਾਈ ਗਈ, ਤਾਂ ਸਾਡੇ ਵੱਡੇ ਜਥੇਦਾਰ ਕਹਿੰਦੇ
ਦੇਖ ਸਕਦੇ ਹੋ ਕੀ ਹੋ ਰਿਹਾ।
ਲੜਾਈ ਹੋ ਚੁੱਕੀ ਆ।
ਤਾਂ ਇੱਧਰ ਕੀ ਹੋਇਆ?
ਸਤਿ ਸ੍ਰੀ ਅਕਾਲ।
ਤੇ ਨਿਹੰਗ ਸਿੰਘ ਜਥੇਬੰਦੀਆਂ ਦੀ ਇੱਥੇ ਬਹਿਸ ਹੋਈ ਹੈ ਗੱਡੀ ਦੇ ਕਰਕੇ, ਟਰੱਕ ਵਾਲੇ ਨਾਲ ਜਿਹੜੀ
ਕੋਈ ਨਹੀਂ ਸਰ।
ਤਾਂ ਹੁਣ ਤਸਵੀਰ ਦਿਖਾਈ ਜਾਵੇ।
ਇਹਦਾ ਹੋਰ ਕਹੀ ਜਾਂਦਾ ਛਲਤੀ।
ਤਾਂ ਹੁਣ ਲਗਾਤਾਰ ਹਾਲਾਤ ਕੀ ਹੈ, ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ।
ਭਟਕ ਸਕਦੇ ਆ।
ਤੇ ਇਹ ਜ਼ਰੂਰ ਮੁੱਦੇ ਤੋਂ ਵੱਖ ਗੱਲ ਹੋਈ ਹੈ, ਪਰ ਅਸਲ ਦੇ ਵਿੱਚ ਹੋਈ ਕੀ ਹੈ, ਉਸ ਦੇ ਬਾਰੇ ਪਤਾ ਕਰਦੇ ਹਾਂ।